ਤੇ ਚਲਾਏਮਾਨ ਜ਼ਿੰਦਗੀ ਦੇ ਅੰਦਰ ਉਤਰਾਅ ਚੜ੍ਹਾਅ ਤੇ ਆਉਣੇ ਹੀ ਆਉਣੇ ਨੇ, ਅਪ ਡਾਊਨ ਤੇ ਬਣਦੇ ਹੀ ਰਹਿਣੇ ਨੇ। ਕਦੇ ਵੀ ਕੋਈ ਸੜਕ ਬਰਾਬਰ ਨਹੀਂ ਹੁੰਦੀ, ਕਦੀ ਉਤਰਾਈ ਆ ਜਾਂਦੀ, ਕਦੇ ਚੜ੍ਹਾਈ ਆ ਜਾਂਦੀ, ਖੈਰ ਚੱਲਦਾ ਰਹੇਗਾ। ਪਰ ਬਹੁਤ ਲੋਕਾਂ ਨੇ ਆਪਣਾ ਮਾਈਂਡ ਸੈੱਟ ਕਰ ਲਿਆ ਹੈ, ਆਪਣਾ ਸੁਭਾਅ ਇੱਦਾਂ ਦਾ ਬਣਾ ਲਿਆ ਹੈ ਵੀ ਮੁਸ਼ਕਲ ਹੁੰਦੀ ਨਹੀਂ, ਮੁਸ਼ਕਲ ਦੇ ਬਾਰੇ ਸੋਚ ਸੋਚ ਕੇ ਹੀ ਆਪਣੇ ਆਪ ਨੂੰ ਮੁਸ਼ਕਲਾਂ ਦੇ ਘੇਰੇ ਦੇ ਅੰਦਰ ਫਸਾ ਲੈਂਦੇ ਨੇ। ਅਜੇ ਮੁਸ਼ਕਲ ਆਈ ਨਹੀਂ, ਖਿਆਲ ਦੇ ਵਿੱਚ ਹੀ ਲਿਆ ਕੇ ਉਹਦੇ ਬਾਰੇ ਉਤਰਾਅ ਚੜ੍ਹਾਅ ਕਰਕੇ, ਉਹਦੇ ਬਾਰੇ ਗੁਣਾ ਤਕਸੀਮ ਕਰਕੇ, ਉਧੇੜ ਬੁਣ ਕਰਕੇ ਆਪਣੇ ਆਪ ਨੂੰ ਦੁਖੀ ਕਰੀ ਜਾਂਦੇ ਨੇ, ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ, ਰੋਗੀ ਬਣ ਜਾਂਦੇ ਨੇ, ਸੋਗੀ ਬਣ ਜਾਂਦੇ ਨੇ। ਮੰਨ ਲਓ ਇੱਕ ਪਤੀ ਤੇ ਪਤਨੀ ਆਪਣੇ ਬੱਚਿਆਂ ਦੇ ਨਾਲ ਕਿਧਰੇ ਪਹਾੜਾਂ ਦੇ ਉੱਤੇ ਸੈਰ ਕਰਨ ਵਾਸਤੇ ਜਾ ਰਹੇ ਨੇ, ਪਹਾੜੀ ਸਫ਼ਰ ਦੇ ਉੱਤੇ ਨੇ, ਉਹਨਾਂ ਦੇ ਬੱਚੇ ਉਹਨਾਂ ਦੇ ਨਾਲ ਨੇ, ਘਰੋਂ ਖਾਣ ਪੀਣ ਦਾ ਸਾਜੋ ਸਮਾਨ ਲੈ ਕੇ ਤੁਰੇ ਨੇ, ਕਾਰ ਦੇ ਨਵੇਂ ਟਾਇਰ ਪਵਾ ਕੇ ਤੁਰੇ ਨੇ, ਸਾਰੀ ਰਿਪੇਅਰਿੰਗ ਕਰਾ ਕੇ ਤੁਰੇ ਨੇ ਵੀ ਸਾਨੂੰ ਰਾਹ ਦੇ ਅੰਦਰ ਕਿਧਰੇ ਕੋਈ ਦਿੱਕਤ ਨਾ ਆਵੇ। ਹੁਣ ਉਹਨੇ ਪਹਾੜਾਂ ਤੇ ਜਾਂਦੇ ਵਕਤ ਕਿਧਰੇ ਕੋਈ ਪਹਿਲਾਂ ਘਟਨਾ ਵੇਖੀ ਸੀ ਟੀਵੀ ਦੇ ਉੱਤੇ, ਖਬਰਾਂ ਦੇ ਅੰਦਰ ਵੀ ਫਲਾਣਾ ਫਲਾਣਾ ਬੰਦਾ ਜਾਂ ਰਿਸ਼ਤੇਦਾਰ ਜਾਂ ਮੀਡੀਆ ਦੇ ਅੰਦਰ ਖਬਰ ਚੱਲੀ ਵੀ ਫਲਾਣਾ ਬੰਦਾ ਪਹਾੜਾਂ ਤੇ ਗਿਆ, ਉਹਦੀ ਕਾਰ ਦਾ ਟਾਇਰ ਪਾਟ ਗਿਆ, ਉਹ ਇੱਦਾਂ ਇੱਦਾਂ ਗੱਡੀ ਲੁੜਕਦੀ ਲੁੜਕਦੀ ਖੱਡ ਦੇ ਅੰਦਰ ਚਲੀ ਗਈ। ਤੇ ਜਿਹੜਾ ਡਰਾਈਵ ਕਰ ਰਿਹਾ ਸੀ ਨਾ, ਉਹ ਡਰਾਈਵ ਕਰਦਾ ਕਰਦਾ ਸੋਚ ਵਿੱਚ ਚਲਾ ਗਿਆ, ਡੂੰਘੀ ਸੋਚ ਵਿੱਚ ਚਲਾ ਗਿਆ, ਅਫਸੋਸ ਵਿੱਚ ਚਲਾ ਗਿਆ। ਗਏ ਸਨ ਸੈਰ ਕਰਨ, ਗਏ ਸਨ ਖੁਸ਼ੀ ਲੈਣ, ਪਰ ਉੱਥੇ ਜਾ ਕੇ ਗਮੀ ਨੇ ਘੇਰਾ ਪਾ ਲਿਆ। ਘਰ ਵਾਲੀ ਨੇ ਕੋਲੋਂ ਹਿਲਾ ਕੇ ਪੁੱਛਿਆ ਵੀ ਗੱਲ ਕੀ ਹੈ, ਕਾਰਨ ਕੀ ਹੈ, ਤੁਸੀਂ ਹੁਣੇ ਹੱਸ ਰਹੇ ਸੀ ਬੱਚਿਆਂ ਦੇ ਨਾਲ, ਹੁਣ ਬੱਚੇ ਬੁਲਾ ਰਹੇ ਨੇ ਤੁਸੀਂ ਬੋਲਦੇ ਨਹੀਂ, ਮੈਂ ਬੁਲਾ ਰਹੀ ਹਾਂ ਤੁਸੀਂ ਬੋਲਦੇ ਨਹੀਂ, ਵੀ ਕਾਰਨ ਕੀ ਹੈ? ਤੇ ਉਹ ਇੱਕਦਮ ਹੋਸ਼ ਵਿੱਚ ਆਇਆ ਤੇ ਕਹਿੰਦਾ ਮੇਰੇ ਮਨ ਦੇ ਅੰਦਰ ਨਾ ਆਹ ਗੱਲ ਚੱਲ ਰਹੀ ਸੀ, ਤੈਨੂੰ ਯਾਦ ਹੈ ਮਹੀਨਾ ਪਹਿਲਾਂ ਆਪਾਂ ਇਹ ਖਬਰ ਪੜ੍ਹੀ ਸੀ, ਟੀਵੀ ਦੇ ਉੱਤੇ ਇੱਕ ਖਬਰ ਚੱਲ ਰਹੀ ਸੀ ਵੀ ਇੱਕ ਗੱਡੀ ਦਾ ਟਾਇਰ ਪਾਟਾ, ਉਹ ਗੱਡੀ ਇੱਦਾਂ ਇੱਦਾਂ ਪਹਾੜਾਂ ਦੇ ਉੱਤੋਂ ਥੱਲੇ ਡਿੱਗੀ ਤੇ ਉਹ ਪਰਿਵਾਰ ਹੀ ਖਤਮ ਹੋ ਗਿਆ ਸੀ। ਉਹ ਘਰ ਵਾਲੀ ਨੇ ਮੱਥੇ ਤੇ ਹੱਥ ਮਾਰਿਆ, ਪੁਰਖਾ ਕਿਹੜੇ ਪਾਸੇ ਤੁਰ ਪਿਆ, ਆਪਾਂ ਟਾਇਰ ਨਵੇਂ ਪਵਾ ਕੇ ਤੁਰੇ ਹਾਂ, ਹੋਇਆ ਕੁਛ ਵੀ ਨਹੀਂ, ਮੁਸ਼ਕਲ ਦੀ ਹਵਾ ਤੱਕ ਨਹੀਂ ਸਾਡੇ ਕੋਲ, ਸੋਚ ਸੋਚ ਕੇ ਹੀ ਆਪਣੇ ਆਪ ਨੂੰ ਮੁਸ਼ਕਲ ਦੇ ਅੰਦਰ ਪਾ ਲਿਆ। ਇਹ ਮੈਂ ਇੱਕ ਐਗਜ਼ਾਮਪਲ ਦੇ ਰਿਹਾ ਸਾਂ। ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਣ ਤੋਂ ਪਹਿਲਾਂ ਬੰਦਾ ਮੁਸ਼ਕਲਾਂ ਦੇ ਬਾਰੇ ਸੋਚੀ ਜਾਂਦਾ ਹੈ, ਉਧੇੜ ਬੁਣ ਕਰੀ ਜਾਂਦਾ ਹੈ, ਆਪਣਾ ਮਾਈਂਡ ਸੈੱਟ ਸੈੱਟ ਉੱਥੇ ਕਰ ਲੈਂਦਾ ਹੈ ਤੇ ਅਜੇ ਮੁਸ਼ਕਲ ਨਹੀਂ ਹੈ, ਨੇੜੇ ਤੇੜੇ ਵੀ ਨਹੀਂ ਹੈ, ਪਰ ਡਿਪਰੈਸ਼ਨ 'ਚ ਪਹਿਲਾਂ ਹੀ ਚਲਾ ਗਿਆ ਹੈ। ਪਹਿਲਾਂ ਹੀ ਉਹਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ ਨੇ, ਰੰਗ ਪਹਿਲਾਂ ਹੀ ਫਿੱਕਾ ਪੈ ਗਿਆ, ਬੁੱਲ੍ਹਾਂ ਤੇ ਸਿੱਕਰੀ ਪਹਿਲਾਂ ਹੀ ਆ ਗਈ ਹੈ।
ਖੈਰ, ਮੈਂ ਇੱਕ ਇੱਦਾਂ ਦੀ ਗੱਲ ਹੋਰ ਵੀ ਇੱਕ ਪੇਪਰ ਦੇ ਅੰਦਰ ਪੜ੍ਹੀ। ਉਹ ਇਹ ਮੈਂ ਪੜ੍ਹੀ ਵੀ ਕਿਧਰੇ ਲੋਕ ਨੌਜਵਾਨ ਬੱਚੇ ਇਕੱਠੇ ਹੋ ਕੇ ਨਾ ਪਹਾੜਾਂ 'ਤੇ ਘੁੰਮਣ ਗਏ। ਉਹਨਾਂ ਗੱਡੀ ਰੈਂਟ 'ਤੇ ਕਰ ਲਈ। ਜਿਹੜਾ ਡਰਾਈਵਰ ਸੀ ਉਹ ਜਾਂਦੇ ਵਕਤ 'ਤੇ ਲੈ ਗਿਆ, ਪਰ ਉੱਤੇ ਜਾ ਕੇ ਨਾ ਉਹਦੇ ਦਿਮਾਗ ਦੇ ਅੰਦਰ ਵੀ ਉਹੀ ਕੁਝ ਚੱਲਣਾ ਸ਼ੁਰੂ ਹੋਇਆ। ਪਰ ਉਹ ਡਰਾਈਵਰ ਸਿਆਣਾ ਸੀ। ਉਹਨੇ ਨੌਜਵਾਨ ਮੁੰਡਿਆਂ ਨੂੰ ਕਿਹਾ, ਉਹਨੇ ਕਿਹਾ, ਭਰਾਓ, ਜੇ ਗੱਡੀ ਚਲਾ ਸਕਦੇ ਹੋ ਤੇ ਥੱਲੇ ਲੈ ਜਾਓ, ਨਹੀਂ ਤੇ ਕੋਈ ਦੂਸਰਾ ਡਰਾਈਵਰ ਹਾਇਰ ਕਰ ਲਓ, ਮੇਰੇ ਵਿੱਚ ਵਾਹ ਨਹੀਂ ਹੈ ਮੈਂ ਗੱਡੀ ਲੈ ਕੇ ਜਾਵਾਂ। ਮੁੰਡਿਆਂ ਨੇ ਪੁੱਛਿਆ ਵੀ ਕਾਰਨ? ਉਹ ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਡਰ ਗਿਆ। ਉਹ ਕਹਿੰਦੇ ਨੇ, ਤੂੰ ਲੈ ਆਇਆ ਹੈ, ਉਤਰਦੇ ਵਕਤ ਤੇ ਖਤਰਾ ਘੱਟ ਹੋਣਾ ਚਾਹੀਦਾ, ਡਰ ਕਿਉਂ ਗਿਆ ਹੈ? ਉਹ ਕਹਿੰਦਾ, ਪਤਾ ਨਹੀਂ ਕਿਉਂ ਵਾਰ-ਵਾਰ ਮੇਰੇ ਮਨ ਦੇ ਅੰਦਰ ਇੱਕ ਹੀ ਗੱਲ ਚੱਲਦੀ ਜਾ ਰਹੀ ਹੈ ਵੀ ਜੇ ਟਾਇਰ ਪਾਟ ਗਿਆ, ਗੱਡੀ ਖੱਡ ਦੇ ਅੰਦਰ ਜਾਏਗੀ, ਐਦਾਂ ਹੋਏਗਾ, ਬਚੇਗਾ ਨਹੀਂ, ਬਚਾਂਗੇ ਨਹੀਂ। ਕੁਛ ਮੁੰਡੇ ਉਹਦੇ ਤੇ ਗੁੱਸੇ ਹੋਏ, ਪਰ ਕੁਝ ਸਿਆਣੇ ਬੱਚੇ ਸਨ ਜਿਹੜੇ, ਉਹ ਕਹਿਣ ਲੱਗੇ, ਨਹੀਂ, ਠੀਕ ਕਹਿ ਰਿਹਾ, ਇਹਨੂੰ ਸ਼ਾਬਾਸ਼ ਦਿਓ, ਕਮ ਸੇ ਕਮ ਇਹਨੇ ਆਪਣਾ ਡਰ ਜ਼ਾਹਿਰ ਤੇ ਕੀਤਾ ਹੈ ਨਾ, ਇਹਨੇ ਦੱਸ ਤੇ ਦਿੱਤਾ ਹੈ ਨਾ ਵੀ ਕਮ ਸੇ ਕਮ ਮੇਰੇ ਤੋਂ ਗੱਡੀ ਥੱਲੇ ਨਹੀਂ ਜਾ ਰਹੀ। ਡਰਦਾ ਡਰਦਾ ਕਿਧਰੇ ਸਾਨੂੰ ਖੱਡ ਦੇ ਅੰਦਰ ਸੁੱਟ ਹੀ ਦਿੰਦਾ, ਨਦੀ ਦੇ ਅੰਦਰ ਸੁੱਟ ਹੀ ਦਿੰਦਾ। ਤੋ ਖੈਰ, ਕੁਛ ਵੀ ਹੋਣ ਤੋਂ ਪਹਿਲਾਂ ਅਸੀਂ ਡਰ ਐਵੇਂ ਹੀ ਪਾਲ ਕੇ ਬਹਿ ਜਾਂਦੇ ਹਾਂ। ਜਿਹੜੇ ਇੱਦਾਂ ਦੀ ਸੋਚ ਰੱਖਣ ਵਾਲੇ ਨਾ, ਉਹ ਕਿਧਰੇ ਲੜਨ ਵਾਸਤੇ ਜੰਗ ਦੇ ਅੰਦਰ ਜਾਣ, ਮੰਨ ਲਓ ਫੌਜੀ ਹੋਣ ਇਸ ਤਰ੍ਹਾਂ ਦੇ, ਜਾਂ ਪੁਰਾਣਾ ਸਮਾਂ ਸੀ, ਤਲਵਾਰ ਤੀਰ ਦਾ ਗੋਲੀ ਦਾ ਜੰਗ ਸੀ ਜਦੋਂ ਪੁਰਾਣਾ ਸਮਾਂ, ਇੱਦਾਂ ਦੇ ਜਿਹੜੇ ਸੈਨਿਕ ਹੁੰਦੇ ਨੇ, ਇੱਦਾਂ ਦੇ ਲੜਾਕੂ ਹੁੰਦੇ ਨੇ, ਉਹ ਜੰਗ ਹਾਰਨ ਤੋਂ ਪਹਿਲਾਂ ਹੀ ਹਾਰ ਮੰਨ ਲੈਂਦੇ ਨੇ। ਅਜੇ ਹਾਰ ਦਾ ਨੇੜਾ ਤੇੜਾ ਵੀ ਨਹੀਂ ਹੈ, ਪਰ ਉਹ ਪਹਿਲਾਂ ਹੀ ਹਾਰ ਮੰਨ ਲੈਂਦੇ ਨੇ। ਹੁਣ ਡਰ ਪਤਾ ਸਾਡੇ ਕਿਸ ਤਰ੍ਹਾਂ ਦੇ ਨੇ ਸਮਾਜ ਦੇ ਅੰਦਰ? ਡਰ ਬਣਾ ਲੈਂਦੇ ਹਾਂ, ਵਿਆਹ ਤੇ ਹੋ ਗਿਆ ਏ, ਪਤਾ ਨਹੀਂ ਮੇਰੇ ਘਰ ਔਲਾਦ ਪੈਦਾ ਹੋਏਗੀ ਜਾਂ ਨਹੀਂ ਹੋਏਗੀ, ਅਜੇ ਸਮਾਂ ਨਹੀਂ ਹੋਇਆ, ਔਲਾਦ ਹੋਣ ਨੂੰ ਸਮਾਂ ਦਿਓ, ਔਲਾਦ ਹੋ ਪਏਗੀ, ਪ੍ਰਕਿਰਤੀ ਦਾ ਨੇਤ ਹੈ। ਤੋ ਖੈਰ, ਡਰੇ ਰਹਿੰਦੇ ਨੇ ਵੀ ਔਲਾਦ ਹੋਏਗੀ, ਜੇ ਥੋੜ੍ਹਾ ਬਹੁਤਾ ਸਮਾਂ ਵੱਧ ਲੱਗ ਗਿਆ ਤਾਂ ਡਰ ਵੀ ਔਲਾਦ ਹੋਣੀ ਨਹੀਂ। ਅੱਛਾ, ਜੇ ਔਲਾਦ ਹੋ ਗਈ ਤੇ ਫਿਰ ਨਵਾਂ ਡਰ ਪਾਲ ਲੈਂਦੇ ਨੇ, ਅੱਛਾ ਇਹ ਧੀਆਂ ਨੇ, ਪੁੱਤ ਨੇ, ਮੇਰੇ ਕਹਿਣੇ ਵਿੱਚ ਰਹਿਣਗੇ ਨਹੀਂ ਰਹਿਣਗੇ। ਅੱਛਾ, ਜੇ ਰਹਿਣੇ ਵਿੱਚ ਵੀ ਰਹਿ ਗਏ, ਉਹ ਜਵਾਨ ਵੀ ਹੋ ਗਏ, ਤੇ ਫਿਰ ਬੰਦੇ ਇਸ ਤਰ੍ਹਾਂ ਦਾ ਮਾਈਂਡ ਸੈੱਟ ਕਰਕੇ ਮੁਸ਼ਕਲਾਂ ਨੂੰ ਘੇਰਾ ਪਾਈ ਰੱਖਦੇ ਨੇ, ਆਪੇ ਜੱਫਾ ਮਾਰੀ ਰੱਖਦੇ ਨੇ। ਬੱਚੇ ਜਵਾਨੀ ਵਿੱਚ ਨੇ ਤੇ ਐਵੇਂ ਗੱਲਾਂ ਕਰੀ ਜਾਣਗੇ ਲੋਕਾਂ ਦੇ ਕੋਲ, ਭਾਈਚਾਰੇ ਦੇ ਕੋਲ, ਰਿਸ਼ਤੇ ਨਾਤਿਆਂ ਦੇ ਕੋਲ, ਪਤਾ ਨਹੀਂ ਬੱਚੇ ਬੁਢਾਪੇ ਵਿੱਚ ਸੰਭਾਲਣਗੇ ਨਹੀਂ ਸੰਭਾਲਣਗੇ। ਉਹ ਬੁਢਾਪਾ ਆਉਣ ਤੇ ਦਿਓ, ਪਹਿਲਾਂ ਹੀ ਕਹਿ ਕਹਿ ਕੇ ਬੱਚਿਆਂ ਨੂੰ ਤਿਆਰ ਕਰੀ ਜਾ ਰਹੇ ਹੋ ਵੀ ਨਹੀਂ ਸੰਭਾਲਣਗੇ, ਨਹੀਂ ਸੰਭਾਲਣਗੇ। ਸੰਭਾਲਣਗੇ, ਹੋਸ਼ ਤੇ ਕਰੋ, ਥੋੜ੍ਹਾ ਸਮਾਂ ਤੇ ਦਿਓ। ਖੈਰ, ਨਾ ਤੁਸੀਂ ਐਦਾਂ ਦੇ ਮਨ ਵਾਲੇ ਲੋਕ, ਨਾ ਤੁਸੀਂ ਖੁਦ ਤੇ ਵਿਸ਼ਵਾਸ ਕਰ ਰਹੇ ਹੋ ਤੇ ਨਾ ਤੁਹਾਨੂੰ ਕਰਤਾ ਪੁਰਖ ਵਾਹਿਗੁਰੂ ਦੇ ਉੱਤੇ ਥੋੜ੍ਹਾ ਬਹੁਤਾ ਭਰੋਸਾ ਹੈ। ਨਾ ਤੇ ਆਪਣੇ ਆਪ ਤੇ ਭਰੋਸਾ ਹੈ ਵੀ ਮੈਂ ਚੰਗਾ ਕੀਤਾ ਹੈ, ਮੈਂ ਬੱਚਿਆਂ ਨੂੰ ਅੱਗੇ ਲੈ ਕੇ ਗਿਆ, ਇਹਨਾਂ ਦੀ ਗੱਡੀ ਨੂੰ ਮੈਂ ਡੁੱਬਣ ਨਹੀਂ ਦਿੱਤਾ, ਇਹਨਾਂ ਨੂੰ ਮੈਂ ਘਾਟਾ ਨਹੀਂ ਪੈਣ ਦਿੱਤਾ, ਮੇਰਾ ਬੁਰਾ ਕਿਉਂ ਕਰਨਗੇ, ਕਿਉਂ ਨਹੀਂ ਸੰਭਾਲਣਗੇ। ਨਾ ਤੇ ਤੁਸੀਂ ਖੁਦ ਤੇ ਵਿਸ਼ਵਾਸ ਕਰ ਪਾ ਰਹੇ ਹੋ ਤੇ ਨਾ ਤੁਸੀਂ ਗੁਰੂ ਤੇ ਵਿਸ਼ਵਾਸ ਕਰ ਪਾ ਰਹੇ ਹੋ। ਮੁਸ਼ਕਲ ਵਾਲਾ ਸਮਾਂ ਹਰ ਇੱਕ ਦੇ ਉੱਤੇ ਆਉਂਦਾ ਹੈ, ਆਉਂਦਾ ਰਹੇਗਾ, ਪਰ ਸਮਾਂ ਆਉਣ ਤੋਂ ਪਹਿਲਾਂ ਸੋਚਾਂ ਦੇ ਅੰਦਰ ਉਸ ਮੁਸ਼ਕਲ ਨੂੰ ਰਿੜਕੀ ਜਾਣਾ, ਰਿੜਕੀ ਜਾਣਾ, ਘੁਮਾਈ ਜਾਣਾ ਤੇ ਮੁਸ਼ਕਲ ਪਹਿਲਾਂ ਲੈ ਆਉਣੀ, ਇਹ ਸੁਭਾਅ ਆਪਣਾ ਬਦਲੋ। ਮੈਂ ਇੱਕ ਛੋਟੀ ਜਿਹੀ ਗੱਲ ਪੜ੍ਹੀ, ਪਾਕਿਸਤਾਨੀ ਡਰਾਮਾ ਕੋਈ ਵੇਖ ਰਿਹਾ ਸਾਂ, ਉਹਦੇ ਅੰਦਰ ਉਹਨੇ ਚੁਟਕਲੇ ਦੇ ਅੰਦਰ ਅੰਦਰ ਹੀ ਇੱਕ ਗੱਲ ਕਹੀ। ਉਹ ਕਹਿੰਦਾ ਹੈ ਵੀ ਕੈਲੰਡਰ ਦੇ ਉੱਤੇ ਵੀ ਇਹ ਬੱਦਲ ਵੇਖ ਲਵੇ ਨਾ, ਤੇ ਇਹਨੂੰ ਠੰਡ ਲੱਗਣੀ ਸ਼ੁਰੂ ਹੋ ਜਾਂਦੀ। ਉਹਨੇ ਤੇ ਇੱਕ ਜਾਤ ਦਾ ਨਾਂ ਲਿਆ ਸੀ, ਕਹਿੰਦਾ ਵੀ ਕੈਲੰਡਰ ਦੇ ਉੱਤੇ ਵੀ ਇਹ ਬੱਦਲ ਵੇਖ ਲੈਣ ਨਾ, ਮੀਂਹ ਵੇਖ ਲੈਣ ਤੇ ਇਹਨਾਂ ਨੂੰ ਠੰਡ ਲੱਗਣੀ ਸ਼ੁਰੂ ਹੋ ਜਾਂਦੀ। ਸਾਡਾ ਵੀ ਸੁਭਾਅ ਇਸ ਤਰ੍ਹਾਂ ਦਾ ਹੀ ਹੈ। ਮੁਸ਼ਕਲ ਕੈਲੰਡਰ ਦੇ ਉੱਤੇ ਹੀ ਵੇਖ ਲਈਏ, ਕਿਸੇ ਦੂਜੇ ਦੀ ਵੇਖ ਲਈਏ ਤੇ ਆਪਣੇ ਆਪ ਨੂੰ ਕੰਬਣੀ ਛਿੜ ਜਾਂਦੀ ਹੈ ਵੀ ਇੱਦਾਂ ਮੇਰੇ ਨਾਲ ਨਾ ਹੋ ਜੇ, ਇੱਦਾਂ ਨਾ ਹੋ ਜੇ, ਇੱਦਾਂ ਨਾ ਹੋ ਜੇ। ਤੋ ਖੈਰ, ਇਹ ਜਿਹੜਾ ਤੁਸੀਂ ਮਾਈਂਡ ਸੈੱਟ ਕੀਤਾ ਹੈ ਨਾ ਮੁਸ਼ਕਲਾਂ ਵਾਲਾ, ਇਹਨੂੰ ਥੋੜ੍ਹਾ ਜਿਹਾ ਅਵਾਇਡ ਕਰੋ, ਇਹਨੂੰ ਸੋਚੋ, ਇਹ ਤੁਹਾਡਾ ਆਪਣਾ ਬਣਾਇਆ ਜਾਲ ਹੈ, ਮੱਕੜੀ ਵਾਲਾ ਜਾਲ ਹੈ ਤੇ ਆਪੇ ਤੁਸੀਂ ਫਸ ਰਹੇ ਹੋ। ਮੁਸ਼ਕਲ ਨਹੀਂ ਹੈ, ਕੋਈ ਵੀ ਮੁਸ਼ਕਲ ਨਹੀਂ ਹੈ। ਤੇ ਕਦੇ-ਕਦੇ ਵੀ ਵੇਖੋ ਵੀ ਤੁਹਾਡੀ ਮੁਸ਼ਕਲ ਇੱਕ ਪਰਸੈਂਟ ਹੁੰਦੀ, ਤੁਹਾਡੇ ਬਰਾਬਰ ਵਾਲੇ ਦੀ ਮੁਸ਼ਕਲ ਨਾਲ ਪੰਜਾਹ ਪਰਸੈਂਟ ਹੁੰਦੀ ਹੈ। ਉਹ ਹੱਸਦਾ ਨਜ਼ਰ ਆਉਂਦਾ ਹੈ, ਤੁਸੀਂ ਰੋਂਦੇ ਨਜ਼ਰ ਆ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।